ਇੱਥੇ ਸਵੇਰ ਦੇ ਮੇਰੇ ਸਾਢੇ ਛੇ ਸੱਤ ਵਜੇ ਮੈਂ ਸੁੱਤਾ ਪਿਆ ਸੀਗਾ, ਉੱਠਿਆ ਵਾਂ, ਕਹਿੰਦੇ ਆ ਮਰਡਰ ਹੋ ਗਿਆ।
ਹੂੰ।
ਮੈਂ ਕਿਹਾ ਯਾਰ ਬੜਾ ਮਾੜਾ ਆ। ਇਹਨਾਂ ਨੂੰ ਇੱਕ ਹਫ਼ਤੇ ਪਹਿਲਾਂ ਹੀ ਸਮਝਾਇਆ ਸਾਰਿਆਂ ਨੇ ਕਿ ਆਪਸ ਦੇ ਵਿੱਚ ਕਾਨਫਰੰਸ ਤੇ ਮੈਂ ਸੀਗਾ, ਮੈਂ ਸਾਰਿਆਂ ਨੂੰ ਸਮਝਾਇਆ, ਮੈਂ ਕਿਹਾ ਨਾ ਲੜੋ, ਤੁਹਾਡੇ ਵਿਆਹ ਹੋਏ ਹੋਏ ਨੇ, ਜਿਹੜਾ ਮੁੰਡਾ ਮਰਿਆ ਉਹਦਾ ਵੀ ਬੱਚਾ ਹੈ, ਜਿਹੜੇ ਮਾਰਨ ਆਏ ਉਹ ਵੀ ਵਿਆਹ, ਉਹ, ਉਹ ਮੁੰਡਾ ਚਲੋ ਛੜਾ ਹੈ, ਜਿਹੜੇ ਨਾਲ ਉਹਦਾ ਅਮਰਜੀਤ ਸੀਗਾ ਜਿਹਦੇ ਗੋਲੀਆਂ ਚਲਾਉਣ ਦੇ ਗੁਰਜਿੰਦਰ, ਉਹਨੂੰ ਗੁਰਜਿੰਦਰ ਇਕੱਲਾ ਮੁੰਡਾ ਘਰ ਦਾ, ਉਹਨੂੰ ਗੁਰਜਿੰਦਰ ਨੂੰ ਹੁਣ ਰਿਮਾਂਡ ਤੇ ਇਸ ਟਾਈਮ ਉਹਨਾਂ ਦੇ ਪੁਲਿਸ ਉਹਨਾਂ ਨੂੰ ਪੁੱਛੇ ਕਿ Ashish ਨੇ ਕਿੰਨਾ ਸਮਝਾਇਆ ਗੁਰਜਿੰਦਰ ਨੂੰ, ਤੂੰ ਇਹ ਕੰਮਾਂ 'ਚ ਨਾ ਪੈ, ਨਾ ਪੈ, ਅੱਜ ਤੋਂ ਨਹੀਂ ਬੜੇ ਬੜੇ ਟਾਈਮ ਦਾ ਸਾਡੇ ਨਾਲ ਜੁੜਿਆ ਹੋਇਆ, ਅਸੀਂ ਗੁਰਜਿੰਦਰ ਕਦੇ ਨਹੀਂ ਕਹਿ ਸਕਦੇ ਉੱਥੇ ਜਾ ਕੇ ਗੋਲੀ ਚਲਾ।
ਹੂੰ ਹੂੰ।
ਆ ਅਮਰਜੀਤ ਏ, ਅਮਰਜੀਤ ਮਰਡਰ 'ਚ ਸੀ, ਉਹ ਵਾਲੇ ਦੇ ਖਰੜ ਵਾਲੇ 'ਚ, ਜੇਲ੍ਹ 'ਚੋਂ ਬਾਹਰ ਆਇਆ, ਇਹਨੇ ਵਿਆਹ ਕਰਾਇਆ।
ਹੂੰ ਹੂੰ।
ਮੈਂ ਕਿਹਾ ਤੂੰ ਆਪਦਾ ਆਪਦਾ ਵਿਆਹ ਕਰਾ ਲਿਆ, ਆਪਦੀ ਵਹੁਟੀ ਦਾ ਧਿਆਨ ਰੱਖ, ਸ਼ਹਿਰ ਛੱਡ ਕੇ ਕਿਤੇ ਪਾਸੇ ਰਹਿ। ਹੁਣ ਉਹ ਆਪ ਹੀ ਨਹੀਂ ਕਰ ਰਹੇ, ਗੋਲੀਆਂ ਚਲਾ ਰਹੇ ਨੇ ਆਪ। ਅਸੀਂ ਥੋੜੀ ਸਰ ਉਹਨਾਂ ਨੂੰ ਕਹਿ ਰਹੇ ਹਾਂ ਤੁਸੀਂ ਗੋਲੀ ਚਲਾਓ। ਆਹ ਜਿਹੜਾ ਕੱਲ ਮਰਡਰ ਹੋਇਆ, ਜਿਹੜਾ ਮੁੰਡਾ ਮਰਿਆ ਨਾ ਸਰ, ਜਿਹੜਾ ਮੁੰਡਾ ਮਰਿਆ ਆਸ਼ੂ ਮੋਂਗਾ, ਅਮਰੀਕੇ ਦੇ ਆਸ਼ੂ ਮੋਂਗੇ ਦਾ ਬੜਾ ਪਿਆਰ ਹੈ, ਕੋਈ ਏਡੀ ਦੁਸ਼ਮਣੀ ਨਹੀਂ ਨਾ।
ਹੂੰ।
ਅਮਰੀਕਾ ਆਸ਼ੂ ਮੋਂਗੇ ਨੂੰ ਮਾਰਨਾ ਚਾਹੁੰਦਾ ਸੀ ਕਦੇ ਵੀ, ਜੇ ਮਾੜੀ ਮੋਟੀ, ਕਿਉਂਕਿ ਉਹ ਛੋਟੇ ਛੋਟੇ ਨਾ ਉਹਨਾਂ ਨੇ ਮਰਵਾਇਆ। ਹੁਣ ਜਿਹੜਾ ਮੁੰਡਾ ਵਿੱਚ ਯੂਵੀ ਸੀਗਾ ਉੱਥੇ ਹਨਾ, ਉਹ ਸਾਡਾ ਸੱਜਣ ਏ, ਇਹ ਵੀ ਸਾਡੇ ਸੱਜਣ, ਅਸੀਂ ਤਾਂ ਵਿੱਚ ਇਹਨਾਂ ਨੂੰ ਕੰਪਰੋਮਾਈਜ਼ ਕਰਾਇਆ ਕਿ ਤੁਸੀਂ ਆਪਸ 'ਚ ਨਾ ਲੜੋ। ਇਹਨਾਂ ਨੇ ਫਿਰ ਉਹ ਮੁੰਡਾ ਟੈਟੂ ਬਣਵਾਉਣ ਗਿਆ ਉੱਥੇ, ਹੁਣ ਉਹ ਨਾ ਤਾਂ ਮੈਨੂੰ ਦੱਸੇਗਾ ਤੇ ਨਾ ਅਮਰੀਕੇ ਨੂੰ ਦੱਸੇਗਾ ਨਾ ਕਿਸੇ ਨੂੰ।
ਹੂੰ।
ਉਹ ਟੈਟੂ ਬਣਵਾਉਂਦਾ ਪਿਆ ਉੱਥੇ ਬੈਠਾ, ਉੱਥੇ ਆ ਜਾਂਦੇ ਨੇ ਮੁੰਡੇ, ਆ ਕੇ ਗੋਲੀਆਂ ਮਾਰਦੇ ਨੇ, ਉਹ ਅੱਗੋਂ ਉਹ ਮਾਰ ਦਿੰਦਾ, ਉਹ ਉਹ ਆਸ਼ੂ ਦੇ ਵੱਜਦੀ, ਉਹ ਮਰ ਜਾਂਦਾ। ਉੱਥੇ ਹੁਣ ਸਾਡਾ ਕੀ ਕਸੂਰ ਏ? ਸਾਡਾ ਨਾਮ ਪਰਚੇ ਐਸ ਐਸ ਪੀ ਸਾਹਿਬ ਦੇ ਬਿਆਨ ਨੇ, ਜਿਹੜੇ ਆਪਣੇ ਡੀਆਈਜੀ ਸਾਹਿਬ ਨੇ। ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਪਹਿਲਾਂ ਕਿਹਾ ਕਿ ਇਹ ਕੁੜੀ ਦਾ ਮਾਮਲਾ ਹੈ, ਆਪਸ 'ਚ ਲੜੇ ਨੇ। ਅਗਲੇ ਦਿਨ ਤੁਸੀਂ ਇੱਕ Ashish Chopra ਗੈਂਗ ਬਣਾਤਾ ਕਿ ਇਹ ਉਹਦੇ ਬੰਦੇ ਨੇ, ਆਪਣਾ ਆਸ਼ੀਸ਼ ਨੇ ਕਰਵਾਇਆ ਕੰਮ। ਪਹਿਲੇ ਨੰਬਰ ਤੇ ਨਾਮ ਮੇਰਾ ਪਾਤਾ। ਅਮਰੀਕੇ ਨੂੰ ਕੱਲ ਫਰੀਦਕੋਟ ਜੇਲ੍ਹ 'ਚ ਉਹਦਾ ਅਮਰੀਕੇ ਦੇ ਪਿਓ, ਉਹਦਾ ਭਰਾ ਸਰ, ਦੋ ਭਰਾ, ਦੋਵਾਂ ਦੇ ਪਰਚਾ ਪਾਤਾ। ਉਹ ਉਹ ਨਾ ਉਹਦਾ ਪਿਓ ਤੇ ਉਹਦਾ ਭਰਾ ਹਸਪੀਟਲ, ਉਹ ਜਿਹੜਾ ਮੁੰਡਾ ਮਰਿਆ ਉਹਦੇ ਕੋਲ ਉਹਦਾ ਪਤਾ ਲੈਣ ਗਿਆ, ਉਹਦੇ ਸਾਹ ਚੱਲਦੇ ਪਏ ਉਦੋਂ ਕਿ ਉੱਥੇ ਗਏ ਨੇ, ਉੱਥੇ ਪੁਲਿਸ ਨੇ ਉਹਨਾਂ ਨੂੰ ਫੜ ਲਿਆ, ਉਹਦੇ ਪਿਓ ਦੇ ਭਰਾ ਦੇ, ਉਹਦਾ ਭਰਾ ਹੈਂਡੀਕੈਪ ਹੈ ਜਿਹਦੇ ਤੇ ਪਰਚਾ ਪਾਇਆ, ਅੰਗਰੇਜ਼ ਹੈਂਡੀਕੈਪ, ਉਹ ਵਿਚਾਰਾ ਕੀ ਕਰ ਲੇਗਾ? ਉਹਦਾ ਨੋਰਮਲ ਬੰਦਾ ਹੈਂਡੀਕੈਪ ਬੰਦਾ, ਹੈਂਡੀਕੈਪ ਤੁਰਦਾ, ਤੇ ਨਾਲ ਉਹਦਾ ਪਿਓ ਪਚਵੰਜਾ ਸਾਲ ਉਮਰ ਪਿਓ ਦੀ। ਅਸੀਂ ਕਾਨੂੰਨ ਤੋਂ ਇਨਸਾਫ ਮੰਗਦੇ ਹਾਂ। ਜੇ ਅਸੀਂ ਕ੍ਰਿਮੀਨਲ ਆ ਹੈਗੇ ਆ, ਕੋਈ ਚੱਕਰ ਨਹੀਂ, ਮਾਰੋ ਸਾਨੂੰ, ਕੋਈ ਦਿੱਕਤ ਨਹੀਂ, ਪਰ ਸਾਡੇ ਮਾਂ ਪਿਓ ਦੇ ਕਾਹਤੋਂ ਪਰਚੇ ਪਾ ਰਹੇ ਤੁਸੀਂ? ਕੱਲ ਨੂੰ ਜੇ ਅਸੀਂ ਕੋਈ ਗਲਤ ਹਰਕਤ ਕਰਤੀ, ਫਿਰ ਤੁਸੀਂ ਕਹਿਣਾ ਇਹ, ਫਿਰ ਸਾਨੂੰ ਆਤੰਕਵਾਦੀ ਬਣਾ ਦੇਣਗੇ ਕਿ ਤੁਸੀਂ ਆਤੰਕਵਾਦੀ ਏ। ਮੈਂ ਇੱਥੇ ਕਹਿਣਾ ਚਾਹੁੰਦਾ ਪੁਲਿਸ ਨੂੰ, ਹੱਥ ਜੋੜ ਕੇ ਮੇਰੀ ਬੇਨਤੀ ਹੈ ਫਿਰੋਜ਼ਪੁਰ ਸ਼ਹਿਰ ਦੇ, ਕਿ ਕੋਈ ਮੈਨੂੰ ਡਰ ਭੈ ਨਹੀਂ ਕਿਸੇ ਦਾ, ਪਰ ਮੈਂ ਇਹ ਕਹਿੰਦਾ, ਮੈਂ ਬੜੀ ਇੱਜ਼ਤ ਕਰਦਾ, ਰਿਸਪੈਕਟ ਕਰਦਾ ਕਿ ਤੁਸੀਂ ਪੰਜਾਬ ਦੇ ਸਾਰੇ ਜਿੰਨੇ ਪੁਲਿਸ ਮੁਲਾਜ਼ਮ ਨੇ, ਡੀਜੀਪੀ ਸਾਹਿਬ, ਪੰਜਾਬ ਸਰਕਾਰ ਸਮੇਤ, ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਸਾਡੀ ਮਾਵਾਂ ਤੇ ਸਾਡੀਆਂ ਮਾਵਾਂ ਤੁਹਾਡੀਆਂ ਮਾਵਾਂ ਵਰਗੀਆਂ ਹੀ ਨੇ, ਕਿ ਜਿਹੜੀ ਤੁਹਾਡੀ ਮਾਂ ਤੁਹਾਨੂੰ ਪਿਆਰ ਕਰਦੀ, ਤੁਹਾਨੂੰ ਸਾਨੂੰ ਕਰਦੀ, ਮਾਂ ਮਾਵਾਂ ਤੋਂ ਪੁੱਤ ਕਦੇ ਉਹ ਨਹੀਂ ਹੁੰਦੇ। ਕਦੀ ਕਿਸੇ ਦੀ ਮਾਂ ਕਹਿੰਦੀ ਜਾ ਕੇ ਤੁਸੀਂ ਬੇਟਾ ਮਾਰੋ ਮਾਰੋ ਉੱਥੇ ਕਰੋ, ਕਤਲ ਕਰੋ।
ਤੇ ਹੁਣ ਪੰਜਾਬ ਸਰਕਾਰ ਸੁ- ਸੁਧਾਰਨ ਤੇ ਲੱਗੀ ਹੋਈ ਏ, ਤੇ ਆਹ ਪੰਜਾਬ ਪੁਲਿਸ ਆਪ ਹੀ ਆ ਜਿਹੜੇ ਸ- ਮੈਂ ਸਾਰੀ ਪੁਲਿਸ ਨਹੀਂ ਕਹਿੰਦਾ ਪਿਆ, ਸਿਰਫ Ferozepur ਦੇ ਵੱਡੇ ਅਫਸਰ ਨਹੀਂ ਕਹਿ ਰਿਹਾ, ਆ ਜਿਹੜੇ ਥੱਲੜੇ ਲੈਵਲ ਦੇ ਮੁਲਾਜ਼ਮ ਜਿਹੜੇ ਇਹ ਹਰ ਇਹ ਗੱਲਾਂ ਕਰਦੇ ਨੇ, ਉਂਗਲਾਂ ਲਾਉਂਦੇ ਨੇ, ਇਹ ਕਿਉਂ? ਬੜੀਆਂ ਗੱਲਾਂ ਨੇ ਸਰ, ਇੱਕ ਨਹੀਂ, ਮੇਰੇ ਕੋਲ ਸੌ ਵਿਦ ਪ੍ਰੂਫ ਵਿਦ ਰਿਕਾਰਡਿੰਗਾਂ ਮੇਰੇ ਕੋਲ ਪਈਆਂ ਨੇ, ਪਰ ਚਲੋ ਮੈਂ ਸੁਣਾਵਾਂਗਾ ਨਹੀਂ ਕਿ ਕਿਸੇ ਪੁਲਿਸ ਵਾਲੇ ਦੀਆਂ ਹੀ ਨੇ ਜਿਹੜੇ ਸ਼ਹਿਰ ਦੇ ਵਿੱਚ। ਪਰ ਮੈਂ ਚਾਹੁੰਦਾ ਵਾਂ ਹੱਥ ਜੋੜ ਕੇ ਆਪਦਾ ਜੋਬ ਕਰੋ, ਜਿਹੜੀ ਤੁਹਾਨੂੰ ਸਰਕਾਰ ਤਨਖਾਹ ਦਿੰਦੀ ਏ, ਉਸ ਕ੍ਰਿਮੀਨਲ ਫੜੋ, ਉਹਨੂੰ ਕੁੱਟੋ ਮਾਰੋ, ਜੋ ਕਰਨਾ ਕਰੋ। ਜੇ ਤੁਹਾਨੂੰ ਕੋਈ ਸਾਡੇ ਨਾਲ ਪਰਸਨਲੀ ਕੋਈ ਗੱਲਬਾਤ ਏ ਤੇ ਤੁਸੀਂ ਆਪਦਾ ਦੱਸੋ ਸਾਨੂੰ ਕਿ ਅਸੀਂ ਤੁਹਾਡਾ ਕੀ ਮਾੜਾ ਕੀਤਾ ਡੀਐਸਪੀ ਸਾਹਿਬ, ਅਸੀਂ ਕਦੀ ਪੁਲਿਸ ਨਾਲ ਕੀ ਗੱਲਬਾਤ ਕੀਤੀ? ਅਸੀਂ ਅਸੀਂ ਤਾਂ ਹਮੇਸ਼ਾ ਰਿਸਪੈਕਟ ਨਾਲ ਜੇ ਕਦੀ ਗੱਲ ਹੁੰਦੀ, ਤੁਸੀਂ ਸਾਨੂੰ ਉੱਥੇ ਵੀ ਕਦੇ ਕੁੱਟਿਆ, ਰਿਮਾਂਡ ਲਏ ਨੇ ਨੇ ਮੈਂ ਉੱਥੇ ਵੀ ਹੱਥ ਹੀ ਜੋੜੇ ਨੇ ਕਿ ਨਹੀਂ ਸਰ ਨਹੀਂ, ਮੈਨੂੰ ਇੱਕ ਮੈਂ ਸਾਰੇ ਜਿੱਥੇ ਜਿੱਥੇ ਮੈਂ ਰਿਮਾਂਡ ਤੇ ਰਿਹਾ, ਖਰੜ ਰਿਹਾ, ਹਰਿਆਣੇ ਰਿਹਾ, ਫਾਜ਼ਿਲਕਾ ਰਿਹਾ। ਤੇ ਸਾ- ਹੁਣ ਸਰ ਆ ਤੁਹਾਨੂੰ ਇੱਕ ਗੱਲ ਦੱਸਦਾ ਬੜੀ ਆ, ਜਿਹਦੇ ਪਿੱਛੇ ਆ ਜਿਹੜਾ ਰਿਸ਼ਵ ਵਾਲਾ ਮਰਡਰ ਹੋਇਆ ਨਾ, ਉਹਦੀ ਕਹਾਣੀ ਦੱਸਦਾ ਤੁਹਾਨੂੰ ਮੈਂ।
ਜੀ।
ਜਿਹੜਾ ਡਬਲ ਮਰਡਰ ਕਹਿੰਦੇ ਪਏ ਨੇ, ਡਬਲ ਮਰਡਰ,
ਹੂੰ।
ਇਹਦੇ ਦੇ ਵਿੱਚ ਉਸ ਤੋਂ ਦੋ ਮਹੀਨੇ ਪਹਿਲਾਂ ਦੋ ਮਹੀਨੇ ਪਹਿਲਾਂ ਸਾਡੇ ਨਾਲ ਦਾ ਮੁੰਡਾ ਕੀਤੂ, ਚਲੋ ਉਹ ਉੱਥੇ ਉਹਨਾਂ ਨੇ ਅ- ਦੁਸ਼ਮਣਾਂ ਨੇ ਮ- ਮਾਰਤਾ, ਜਿਹੜੇ ਜਿਹਨਾਂ ਨੇ ਮੈਨੂੰ ਜੇਲ੍ਹ 'ਚ ਸਾਂਭਿਆ ਸੀਗਾ ਫ- Ferozepur, ਉਹਨਾਂ ਨਾਲ ਸਾਡੀ ਲਾਗ ਡਾਟ ਹੋ ਗਈ, ਉਹਨੂੰ ਉਹਨੂੰ ਉੱਥੇ ਮਰ ਗਿਆ ਕੀਤੂ। ਉਹ ਸਰੇਆਮ ਗਲੀ 'ਚ ਚਿੱਟਾ ਵੇਚਦੇ ਨੇ ਉੱਥੇ ਬਸਤੀ ਦੇ ਵਿੱਚ। ਐਸਐਚਓ ਸਿਟੀ ਚਮੇਲੀ, ਇਹ ਸਾਰੀ ਪੁਲਿਸ ਨੂੰ ਪਤਾ ਹੈ, ਐਸਐਸਪੀ ਨੂੰ ਪਤਾ, ਉਹਨੂੰ ਚਲੋ ਹਟਾਇਆ। ਬੜਾ ਹੀ ਕਰਪਟ ਇਨਸਾਨ ਹੈ ਬੰਦਾ ਬਹੁਤ। ਉਹ ਵੇਖੋ ਹਰ ਸਾਰਾ ਦਿਨ ਸ਼ਰਾਬ ਪੀਂਦਾ, ਸਵੇਰੇ ਸ਼ਾਮ ਦੁਪਹਿਰੇ ਸ਼ਰਾਬ। ਤੇ ਉਹ ਬੰਦੇ ਨੇ ਸਾ- ਸਾਡਾ ਬੰਦਾ ਮਰਿਆ ਇੱਕ ਕੀਤੂ ਹੀ ਉੱਥੇ। ਉਹ ਤੀਜੇ ਦਿਨ ਉਹ ਮੁੰਡਾ ਪੇਸ਼ ਹੋ ਗਿਆ, ਸਵੇਰੇ ਸੱਤ ਵਜੇ ਆ ਗਏ ਪੇਸ਼ ਹੋ ਗਿਆ। ਉਹਨੂੰ ਨਾ ਆਪਣਾ Ferozepur ਜੇਲ੍ਹ 'ਚ ਉਹਨੂੰ ਲਿਆ ਨਹੀਂ ਮੁੰਡੇ ਨੂੰ, ਉਹਨੂੰ ਅੰਮ੍ਰਿਤਸਰ ਭੇਜਤਾ। ਉਹਦੇ ਨਾਲ ਦੋ ਗੱਡੀਆਂ ਗਈਆਂ ਨੇ, ਦੋ ਗੱਡੀਆਂ ਉਹਨਾਂ ਦੀਆਂ ਆਪਦੀਆਂ ਬੰਦਿਆਂ ਦੀਆਂ, ਨਾਲ ਪੁਲਿਸ ਦੀ ਗੱਡੀ। ਉਹ ਕੀ ਮੇਰੇ- ਮੈਨੂੰ ਕੀ ਸਾਬਤ ਕਰਨਾ ਚਾਹ ਰਹੇ ਕਿ ਮੇਰੀ ਦੁਸ਼ਮਣ ਪੁਲਿਸ ਹੈ? ਕਿ ਉਹ ਅ, ਉੱਥੇ ਬਹਿ ਕੇ ਸ਼ਰਾਬਾਂ ਪੀ ਰਿਹਾ, ਉਹਦਾ ਵੀਆਈਪੀ ਟ੍ਰੀਟਮੈਂਟ ਕੀਤਾ ਗਿਆ ਉੱਥੇ ਪੂਰਾ ਜੇਲ੍ਹ ਦੇ ਵਿੱਚ, ਉਹਨੂੰ ਹਵਾਲਾਤ 'ਚ ਨਹੀਂ ਬੰਦ ਕੀਤਾ ਗਿਆ, ਉਹਨੂੰ ਬਾਹਰ ਕੁਰਸੀ ਤੇ ਬਹਾਉਂਦੇ ਸੀ। ਇਹ ਤੁਸੀਂ ਵੀਡੀਓ ਕਢਾਓ, ਮੈਂ ਕਹਿੰਦਾ ਵੀਡੀਓ ਕਢਾਓ, ਕਹਿ ਕੇ ਥਾਣੇ ਦੀ ਵੀਡੀਓ ਕਢਾਓ, ਸੀਏ ਦੀ ਵੀਡੀਓ ਕਢਾਓ, ਸਿਟੀ ਦੀ ਵੀਡੀਓ ਕਢਾਓ। ਇਹ ਕੀ ਕਰਦੇ ਨੇ? ਇਹ ਕਿਉਂ ਸਾਡੇ ਨਾਲ ਐਵੇਂ ਕਰ ਰਹੇ ਨੇ? ਸਿਰਫ ਮੇਰੇ ਨਾਲ ਹੀ, ਮੇਰੇ ਮੈਂ ਕੀ ਮਾੜਾ ਕੀਤਾ ਇੰਨਾ ਇਹਨਾਂ ਦਾ?